ਸਾਡੀ ਬਹੁਤ ਔਖੀ ਮੇਰੀ ਘਰਾਤੀ ਚਾਰ ਰਾਤਾਂ ਮਰੀਦੀ ਸੀ ਮੈਨੂੰ ਪਤਾ ਵੀ ਮੈਂ ਆਪਦੇ ਬੱਚੇ ਤੋਂ ਬਿਨਾ ਕਿਵੇਂ ਰਾਤ ਕੱਢੀ ਮੈਂ ਸਾਰੀ ਰਾਤ ਸੁੱਤੀ ਨਹੀਂ ਹਾਂ ਹਾਂ ਬੜਾ ਬੜਾ ਹਾਲਾ ਬਰਫੀ ਦਾ ਬੰਦ ਬੜਾ ਮਾ ਖਾਵਾ ਖਾਵਾ ਬਿੱਗੀ ਮੱਕੜ ਲਈ ਮਾਈਕ ਲਈ ਗੱਲ ਲੋਕ ਚਾਪਲ ਉਸ ਨੇ ਵੀ ਜੁੜੀ ਹੈ ਟੀ ਨੇ ਬਹੁਤ ਕਮਾਨ ਕਰੀ ਜੀ ਸਾਡੇ ਸਾਰੇ ਸਟਾਫ ਨੇ ਇੱਕ ਮਿੰਟ ਬੇਟਾ ਜੀ ਅਗਰ ਮੈਡਮ ਮੈਡਮ ਇੱਕ ਮਿੰਟ ਇੱਕ ਮਿੰਟ ਲੱਗ ਜੇ ਉਹ ਤਾਂ ਸਿੱਕਣਾ ਹਾਂਜੀ ਠੀਕ ਹੈ ਪੰਜਾਬ ਸਰਕਾਰ ਜਿੰਦਾਬਾਦ ਪੰਜਾਬ ਪੁਲਿਸ ਜਿੰਦਾਬਾਦ ਪੰਜਾਬ ਸਰਕਾਰ ਜਿੰਦਾਬਾਦ ਪੰਜਾਬ ਪੁਲਿਸ ਜਿੰਦਾਬਾਦ ਤਾਂ ਇਹ ਤਸਵੀਰਾਂ ਨੇ ਉਹ ਪਲ ਨੇ ਜਦੋਂ 7 ਸਾਲ ਦਾ ਮਾਸੂਮ ਪਵਕੀਰਤ ਆਪਣੇ ਘਰ ਪਹੁੰਚਿਆ ਬੀਤੇ ਦਿਨ ਉਸ ਨੂੰ ਅਗਵਾਕਰਾਂ ਦੇ ਵੱਲੋਂ ਜਿਹੜਾ ਕਿਡਨਾਪ ਕੀਤਾ ਗਿਆ ਸੀ ਘਰੋਂ ਹੀ ਉਸ ਨੂੰ ਕਿਡਨਾਪ ਕਰਕੇ ਲੈ ਗਏ ਸੀ ਤਾਂ ਤਸਵੀਰਾਂ ਹਰਪਾਲ ਸਿੰਘ ਚੀਮਾ ਐਸਐਸਪੀ ਨਾਲ ਉਹਨਾਂ ਦੇ ਖੰਨਾ ਜੋਤੀ ਯਾਦਵ ਬੈਂਸ ਪਹੁੰਚੇ ਨੇ ਔਰ ਖੂਰ ਪਿੰਡ ਦੇ ਲੋਕ ਔਰ ਇਹ ਤਸਵੀਰਾਂ ਨੇ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਇੱਕ ਪਰਿਵਾਰ ਤੇ ਕੀ ਬੀਤੀ ਹੋਵੇਗੀ ਜਦੋਂ ਉਹਨਾਂ ਦਾ 7 ਸਾਲ ਦਾ ਮਾਸੂਮ ਬੱਚਾ ਇਸ ਤਰ੍ਹਾਂ ਅਗਵਾ ਹੋ ਗਿਆ ਹੋਵੇ ਤਾਂ ਦੇਖੋ ਤੁਸੀਂ ਮਾਂ ਕਿਵੇਂ ਆਪਣੇ ਪੁੱਤ ਨੂੰ ਲਾੜ ਲਡਾਉਣ ਦੀ ਨਜ਼ਰ ਆ ਰਹੀ ਹੈ ਤਾਂ ਬੇਹਤ ਭਾਵੁਕ ਕਰਦੀਆਂ ਇਹ ਤਸਵੀਰਾਂ ਔਰ ਪੰਜਾਬ ਪੁਲਿਸ ਦਾ ਕਾਬਿਲ-ਏ-ਤਾਰੀਫ ਕੰਮ ਨਜ਼ਰ ਆਇਆ ਮਲੇਰਕੋਟਲਾ ਪੁਲਿਸ ਔਰ ਇਸ ਤੋਂ ਇਲਾਵਾ ਖੰਨਾ ਪੁਲਿਸ ਪਟਿਆਲਾ ਪੁਲਿਸ ਬਹੁਤ ਕਮਾਲ ਦਾ ਜਿਹੜਾ ਪੁਲਿਸ ਦਾ ਰੂਲ ਜਿਹੜਾ ਸਾਰਾ ਨਜ਼ਰ ਆਇਆ ਐਸਐਸਪੀ ਨਾਨਕ ਸਿੰਘ ਪਟਿਆਲੇ ਤੋਂ ਔਰ ਇਹ ਤਸਵੀਰਾਂ